ਭਗਵੰਤ ਮਾਨ ਸਾਹਿਬ ਨੇ ਮੋਹਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਸਭਾ ਐਮਪੀ ਦੇ 13 ਦੇ 13 ਉਮੀਦਵਾਰਾਂ ਦੇ ਨਾਲ ਸਿੱਧੀ ਗੱਲਬਾਤ ਕੀਤੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਉਹਨਾਂ ਨੂੰ ਮੈਸੇਜ ਦਿੱਤਾ। ਤੁਸੀਂ ਪਲਾਨ ਬਣਾ ਲਿਓ, ਕਿਹੜੇ ਪਿੰਡਾਂ ਵਿੱਚੋਂ ਜਾਣਾ ਹੈ, ਕਿੱਥੇ ਰੋਡ ਸ਼ੋਅ ਕਰਨਾ ਹੈ, ਕਿੱਥੇ ਪੋਸਟਰ ਲਾਉਣੇ ਹਨ। ਤੁਸੀਂ ਜਿੱਥੇ ਕਹੋਗੇ ਉੱਥੇ ਆਊਂਗਾ। ਬਸ ਥੱਲੇ ਵਾਲੇ ਕੰਮ ਸਾਂਭ ਲਿਓ, ਬਾਕੀ ਫਿਕਰ ਨਾ ਕਰਿਓ। ਅਸੀਂ ਮਿਹਨਤੀ ਹਾਂ, ਮਿਹਨਤ ਕਰਾਂਗੇ ਅਤੇ ਜਿੱਤਾਂਗੇ। ਇਮਾਨਦਾਰੀ ਹੀ ਸਾਡੀ ਤਾਕਤ ਹੈ, ਇਸ ਕਰਕੇ ਲੋਕ ਸਾਨੂੰ ਪਸੰਦ ਕਰਦੇ ਨੇ। ਪਹਿਲੇ ਵਾਲੇ ਤਾਂ ਭ੍ਰਿਸ਼ਟਾਚਾਰ ਦੇ ਸਾਰੇ ਰਿਕਾਰਡ ਤੋੜ ਦਿੰਦੇ ਸੀ, ਪਹਾੜਾਂ ਦੇ ਪਹਾੜ ਖਰੀਦ ਲੈਂਦੇ ਸੀ, ਪਰ ਹੁਣ ਅਸੀਂ ਪਹਾੜ ਨਹੀਂ, ਪੰਜਾਬ ਵਾਸਤੇ ਥਰਮਲ ਪਲਾਂਟ ਖਰੀਦ ਰਹੇ ਹਾਂ। ਤੁਹਾਨੂੰ ਦੱਸ ਦਈਏ ਜੀ, ਲੋਕ ਸਭਾ ਚੁਣਾਵ ਦੀ VOTING ਸ਼ੁਰੂ ਹੋ ਗਈ ਹੈਗੀ ਹੈ ਜੀ ਅੱਜ, ਤੇ ਭਗਵੰਤ ਮਾਨ ਸਾਹਿਬ ਨੇ ਮੋਹਾਲੀ ਦੇ ਵਿੱਚ ਆਪ ਉਮੀਦਵਾਰਾਂ ਦੇ ਨਾਲ ਡਾਇਰੈਕਟ ਗੱਲਬਾਤ ਕੀਤੀ ਤਾਂ ਕਿ ਜਾਣ ਪਛਾਣ ਹੋ ਸਕੇ। ਭਗਵੰਤ ਮਾਨ ਸਾਹਿਬ ਨੇ ਵੱਡਾ ਮੈਸੇਜ ਦਿੱਤਾ ਕਿ ਤੁਸੀਂ ਜਿੱਥੇ ਕਹੋਗੇ ਮੈਂ ਆ ਜਾਊਂਗਾ, ਤੁਸੀਂ ਜੋ ਹੈ ਗਰਾਊਂਡ ਲੈਵਲ ਤੇ ਸੰਭਾਲ ਲਈਓ, ਬਾਕੀ ਮੈਂ ਜੋ ਮੇਨ ਕੰਮ ਹੈਗੇ ਉਹ ਮੈਂ ਸੰਭਾਲ ਲਊਂਗਾ। ਅਸੀਂ ਜੋ ਹੈ ਭ੍ਰਿਸ਼ਟਾਚਾਰ ਨੂੰ ਮੁਕਾਣਾ ਹੈਗਾ, ਭ੍ਰਿਸ਼ਟਾਚਾਰੀ ਸਰਕਾਰ ਨੂੰ ਭਜਾਣਾ ਹੈਗਾ ਦਿੱਲੀ ਤੋਂ ਤੇ ਆਮ ਆਦਮੀ ਪਾਰਟੀ ਸਰਕਾਰ ਲੈ ਕੇ ਆਣੀ ਹੈਗੀ ਹੈ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਜੋ ਹੈ ਪੰਜਾਬ ਦੇ ਉਮੀਦਵਾਰਾਂ ਨਾਲ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਨੂੰ ਲੈ ਕੇ ਵੱਡੀ ਚਰਚਾ ਕੀਤੀ। ਉਹਨਾਂ ਨੇ ਵਿਲੱਖਣ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ, ਜਿਸ ਦੇ ਵਿੱਚ ਲੋਕ ਸਭਾ ਦੇ 13 ਦੇ 13 ਉਮੀਦਵਾਰ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਚੋਣ ਲੜ ਰਹੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਜੋ ਹੈ ਮੋਟੀਵੇਟ ਕੀਤਾ ਤਾਂ ਕਿ ਜੋ ਹੈ ਉਹ ਜਦ ਫੀਲਡ ਵਿੱਚ ਜਾਣਗੇ, ਵਲੰਟੀਅਰਾਂ ਨਾਲ ਮਿਲਣਗੇ, ਲੋਕਾਂ ਨਾਲ ਮਿਲਣਗੇ, ਤਾਂ ਉਹਨਾਂ ਦੇ ਜੋ ਹੈ ਕੰਮ ਸੁਣਨਗੇ, ਨੋਟ ਕਰਨਗੇ ਤੇ ਉਹਨਾਂ ਨੂੰ ਜੋ ਹੈ ਜੋ ਜਿੱਤਣ ਤੋਂ ਬਾਅਦ ਇੰਪਲੀਮੈਂਟ ਕਰਨਗੇ। ਵੱਡੀ ਖਬਰ ਹੈਗੀ ਹੈ ਜੀ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਲਗਾਤਾਰ ਜੋ ਹੈ ਕੰਮ ਕਰ ਰਹੇ ਹੈਗੇ ਆ ਜੀ। ਪਿਛਲੇ ਦਿਨੀ ਉਹ ਗੁਜਰਾਤ ਦੇ ਵਿੱਚ ਗਏ ਸੀਗੇ, ਰੈਲੀ ਕੀਤੀ ਸੀਗੀ ਲੋਕ ਸਭਾ ਉਮੀਦਵਾਰਾਂ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਦੇ, ਤੇ ਹੁਣ ਭਗਵੰਤ ਮਾਨ ਸਾਹਿਬ ਨੇ ਇੱਕ ਵੱਡਾ ਪ੍ਰੋਗਰਾਮ ਰੱਖਿਆ ਮੋਹਾਲੀ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ 13 ਦੇ 13 ਉਮੀਦਵਾਰਾਂ ਨਾਲ ਡਾਇਰੈਕਟ ਗੱਲਬਾਤ ਕੀਤੀ, ਉਹਨਾਂ ਦਾ ਹੌਸਲਾ ਵਧਾਇਆ ਤੇ ਉਹਨਾਂ ਨੇ ਕਿਹਾ ਜਿੱਥੇ, ਭਗਵੰਤ ਮਾਨ ਸਾਹਿਬ ਨੇ ਕਿਹਾ, ਜਿੱਥੇ ਮੇਰੀ ਲੋੜ ਹੋਏਗੀ ਉੱਥੇ ਮੈਂ ਆਵਾਂਗਾ। ਅਸੀਂ ਜੋ ਹੈ ਵਧੀਆ ਕੰਮ ਕਰਨਾ ਹੈਗਾ, ਜੈਸੇ ਵੀ ਅਸੀਂ ਬਿਜਲੀ ਫ੍ਰੀ ਕੀਤੀ ਹੈਗੀ ਹੈ, ਮੁਹੱਲਾ ਕਲੀਨਿਕ ਬਣਾਏ ਹੈਗੇ ਹੈ ਤੇ ਸਕੂਲ ਖੋਲ੍ਹੇ ਹੈਗੇ ਆ, ਉਸ ਤਰ੍ਹਾਂ ਹੀ ਅਸੀਂ ਪੂਰੀ ਦੇਸ਼ ਦੇ ਵਿੱਚ ਇਹ ਕੰਮ ਕਰਾਂਗੇ। ਤੁਸੀਂ ਜੋ ਹੈ ਹੌਸਲਾ ਬੁਲੰਦ ਕਰਕੇ ਕੰਮ ਕਰਿਓ ਤੇ ਲੋਕਾਂ ਦੀ ਸੇਵਾ ਕਰਿਓ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਮੋਹਾਲੀ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ, ਜਿਸ ਦੇ ਵਿੱਚ 13 ਲੋਕ ਸਭਾ ਦੇ ਐਮਪੀ ਦੇ ਉਮੀਦਵਾਰ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਲੜ ਰਹੇ ਨੇ, ਉਹਨਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਅੱਗੇ ਦੀ ਗਾਈਡੈਂਸ ਦਿੱਤੀ ਕਿ ਕਿਵੇਂ ਉਹਨਾਂ ਨੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਕੰਮ ਕਰਨਾ ਹੈ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜ਼ਰੂਰ ਦੱਸਿਓ। ਭਗਵੰਤ ਮਾਨ ਸਾਹਿਬ, ਤੁਸੀਂ ਵਧੀਆ ਕੰਮ ਕਰ ਰਹੇ ਹੋ, ਇਦਾਂ ਹੀ ਕਰਦੇ ਰਹੋ। ਉਮੀਦ ਕਰਦੇ ਹਾਂ ਕਿ ਜੋ ਤੁਸੀਂ ਮੈਸੇਜ ਵਲੰਟੀਅਰਾਂ ਨੂੰ ਦਿੱਤਾ ਹੈਗਾ, ਉਹ ਜੋ ਹੈ ਪੂਰੀ ਮਿਹਨਤ ਕਰਨਗੇ। ਬਾਕੀ ਰਿਜ਼ਲਟ ਦੇਖਦੇ ਹਾਂ ਕੀ ਹੁੰਦਾ ਹੈ। ਤੇ ਜਿਹੜਾ ਪਾਰਟੀ ਦਾ ਕੰਮ ਹੈਗਾ ਕੰਮ ਕਰਨਾ ਤੇ ਮੋਟੀਵੇਟ ਕਰਨਾ ਇੱਕ ਲੀਡਰ ਦਾ ਕੰਮ ਹੈ, ਤੇ ਭਗਵੰਤ ਮਾਨ ਸਾਹਿਬ ਤੁਸੀਂ ਉਹ ਵਧੀਆ ਕਰ ਰਹੇ ਹੋ।